atta ਗੁੰਨ੍ਹ ਕੇ ਇੰਜ ਰੋਟੀ ਨਹੀਂ ਪਕਾਉਣੀ ਚਾਹੀਦੀ ਹੈ, ਬਹੁਤ ਮਾੜੀ ਹੁੰਦੀ ਹੈ। ਇਹਦੇ ਨਾਲ ਪੇਟ ਵਿੱਚ ਗੈਸ ਬਣਦੀ ਆ ਜਾਂ ਬੇਹਜ਼ਮੀ ਹੋ ਜਾਂਦੀ ਆ, ਕਹਿਣ ਤੋਂ ਭਾਵ ਕਿ ਛਾਤੀ 'ਚ ਬੜੀ ਦਰਦ ਹੁੰਦੀ ਰਹਿੰਦੀ ਆ ਤੇ ਬਹੁਤ ਸਾਰੇ ਹੋਰ ਪੇਟ ਦੇ ਰੋਗ ਲੱਗ ਜਾਂਦੇ ਨੇ, ਜਿਹੜੀਆਂ ਔਰਤਾਂ ਆਟਾ ਗੁੰਨ੍ਹ ਕੇ ਇਸ ਤਰ੍ਹਾਂ ਰੋਟੀ ਪਕਾਉਂਦੀਆਂ ਨੇ। ਹੁਣ ਆਟਾ ਗੁੰਨ੍ਹ ਕੇ ਰੋਟੀ ਕਿੰਜ ਪਕਾਉਣੀ ਚਾਹੀਦੀ ਆ? ਹੋ ਸਕਦਾ 75% ਔਰਤਾਂ ਇਹ ਗਲਤੀ ਕਰਦੀਆਂ ਹੋਣ ਜਾਂ 75%, 75% ਲੋਕ ਇਹ ਗਲਤੀ ਕਰਦੇ ਹੋਣ, ਜਿਹਦੇ ਕਰਕੇ ਉਹ ਅਕਸਰ ਕਹਿਣਗੇ ਸਾਨੂੰ ਨਾ ਪੇਟ 'ਚ ਬੜੀ ਗੈਸ ਬਣਦੀ ਰਹਿੰਦੀ ਆ, ਰੋਟੀ ਚੰਗੀ ਤਰ੍ਹਾਂ ਪਚਦੀ ਨਹੀਂ, ਰੋਟੀ ਚੰਗੀ ਤਰ੍ਹਾਂ ਲੱਗਦੀ ਨਹੀਂ, ਬੱਚਿਆਂ 'ਚ ਖੂਨ ਨਹੀਂ ਬਣਦਾ, ਬੱਚੇ ਸਿਹਤਮੰਦ ਨਹੀਂ ਹੁੰਦੇ ਜਾਂ ਅਸੀਂ ਬਿਮਾਰ ਹੀ ਰਹਿੰਦੇ ਹਾਂ। ਇਹ ਗੱਲ ਬਹੁਤ ਸਾਰੇ 75 ਤੋਂ ਪਲੱਸ ਵੀ ਲੋਕਾਂ 'ਚ ਹੋ ਸਕਦੀ ਆ ਅੱਜ ਕੱਲ੍ਹ ਦੇ ਸਮੇਂ 'ਚ। ਤੁਸੀਂ ਵੇਖਿਆ ਹੋਣਾ ਕਿ ਕੁਝ ਲੋਕਾਂ ਜਦੋਂ ਵੀ ਕਹਿਣਗੇ ਰੋਟੀ ਖਾਣੀ ਆ ਤੇ ਔਰਤਾਂ ਜਾਣਗੀਆਂ ਰਸੋਈ ਵਿੱਚ, ਜਿੰਨਾ ਕੁ, ਕਿਉਂਕਿ ਛੋਟੇ ਪਰਿਵਾਰ ਹੈਗੇ ਨੇ, ਯਾਨੀ ਕਿ ਘਰ ਵਿੱਚ ਤਿੰਨ, ਚਾਰ, ਪੰਜ ਮੈਂਬਰ ਹੀ ਹੁੰਦੇ ਨੇ, ਇਹਦੋਂ ਵੱਡਾ ਪਰਿਵਾਰ ਨਹੀਂ ਹੁੰਦਾ। ਥੋੜ੍ਹਾ ਜਿਹਾ ਆਟਾ ਪਾਉਣਗੀਆਂ ਪਰਾਤ ਦੇ ਵਿੱਚ ਤੇ ਉਹਨੂੰ ਆਟੇ ਨੂੰ ਪਾ ਕੇ ਤੇ ਗੁੰਨ੍ਹ ਕੇ ਤੇ ਰੋਟੀਆਂ ਨਾਲ ਹੀ ਪਕਾ ਕੇ ਤੇ ਗਰਮ ਗਰਮ ਰੋਟੀ ਲਿਆ ਕੇ ਕਹਿਣਗੇ, "ਲਓ ਜੀ ਖਾਓ ਬੱਚਿਓ, ਤੁਸੀਂ ਵੀ ਖਾਓ।" ਤਾਂ ਜਿਹੜੇ ਵੀ ਆਪਾਂ ਪਰਿਵਾਰਕ ਮੈਂਬਰ ਨੂੰ ਖਵਾਉਣੀ ਹੁੰਦੀ, ਚਾਹੇ ਉਹਦਾ ਪਤੀ ਹੋਵੇ, ਉਹਨੂੰ ਵੀ ਕਹਿਣਗੇ, "ਖਾਓ, ਮੈਂ ਗਰਮ ਗਰਮ ਲਾਹ ਕੇ ਲਿਆਂਦੀ ਹੁਣੇ ਤਾਜ਼ਾ ਆਟਾ ਗੁੰਨ੍ਹ ਕੇ।" ਅਕਸਰ ਇੰਜ ਕੀਤਾ ਜਾਂਦਾ ਤੇ ਕਈ ਲੋਕ ਸਮਝਦੇ ਹੋਣਗੇ ਕਿ ਇਹ ਬੜੀ ਚੰਗੀ ਗੱਲ ਆ, ਪਰ ਹੋ ਸਕਦਾ ਉਹ ਸਾਡੀਆਂ ਭੈਣਾਂ, ਉਹ ਸਾਡੀਆਂ ਧੀਆਂ, ਉਹ ਸਾਡੀਆਂ ਸਤਿਕਾਰਯੋਗ ਮਾਵਾਂ ਇਹ ਚੰਗਾ ਸਮਝਦੀਆਂ ਹੋਣ, ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਜਦੋਂ ਪਿਛਲੇ ਸਮੇਂ 'ਚ ਕੋਈ ਵੀ ਘਰ 'ਚ ਆਟਾ ਗੁੰਨ੍ਹਿਆ ਜਾਂਦਾ ਸੀ ਤਾਂ ਆਟਾ ਗੁੰਨ੍ਹ ਕੇ ਉਹਨੂੰ 10, 15, 20 ਮਿੰਟ ਰੱਖ ਦਿੱਤਾ ਜਾਂਦਾ ਸੀ, ਅੱਧਾ ਘੰਟਾ ਰੱਖ ਦਿੱਤਾ ਜਾਂਦਾ ਸੀ, ਜੇਕਰ ਉਹਨਾਂ ਨੂੰ ਥੋੜ੍ਹਾ ਜਿਹਾ ਪਿੱਛੇ ਚਲੇ ਜਾਣ ਕਿ ਜੇ ਉਹਨਾਂ ਦੀ ਮਾਂ ਨੇ ਆਟਾ ਗੁੰਨ੍ਹਣਾ ਜਾਂ ਕਿਸੇ ਨੇ ਵੱਡੇ ਪਰਿਵਾਰ ਨੇ ਆਟਾ ਗੁੰਨ੍ਹਣਾ ਤਾਂ ਉਹਨੂੰ ਗੁੰਨ੍ਹ ਕੇ ਤਾਂ ਚੰਗੀ ਤਰ੍ਹਾਂ ਤੇ ਉਹਦੇ ਉੱਪਰ ਗਿੱਲਾ ਕੱਪੜਾ ਕਰਕੇ ਜਾਂ ਜਿਹਨੂੰ ਪੋਣਾ ਬੋਲ ਦਿੰਦੇ ਨੇ, ਹੋ ਸਕਦਾ ਕਿਸੇ ਇਲਾਕੇ 'ਚ ਹੋਰ ਸ਼ਬਦ ਵਰਤਿਆ ਜਾਂਦਾ ਹੋਵੇ, ਉਹਨੂੰ ਗਿੱਲਾ ਕਰਕੇ ਤੇ ਆਟੇ ਦੇ ਉੱਪਰ ਉਂਗਲਾਂ ਦਾ ਨਿਸ਼ਾਨ ਪਾ ਕੇ ਤੇ ਲਾ ਦਿੰਦੇ ਸਨ। ਤਾਂ ਫਿਰ ਉਹਨੂੰ ਲਗਭਗ 15-20 ਮਿੰਟ, ਅੱਧਾ ਘੰਟਾ ਪਿਆ ਰਹਿਣ ਦਿੰਦੇ ਸਨ ਤੇ ਉਦੋਂ ਬਾਅਦ ਰੋਟੀਆਂ ਪਕਾਈਆਂ ਜਾਂਦੀਆਂ ਸੀ। ਅਕਸਰ ਇੰਜ ਕੀਤਾ ਜਾਂਦਾ ਸੀ। ਬੇਸ਼ੱਕ ਉਹ ਬੀਬੀਆਂ ਪੜ੍ਹੀਆਂ ਲਿਖੀਆਂ ਨਹੀਂ ਸਨ, ਪਰ ਉਹ ਗਿਆਨ ਦੀਆਂ ਭੰਡਾਰ ਸਨ, ਉਹ ਮਾਵਾਂ, ਉਹ ਭੈਣਾਂ, ਉਹ ਧੀਆਂ। ਕਿਉਂਕਿ ਜਦੋਂ ਅਸੀਂ ਆਟੇ ਨੂੰ ਇੱਕਦਮ ਗੁੰਨ੍ਹ ਕੇ ਰੋਟੀਆਂ ਪਕਾਉਣ ਲੱਗ ਪੈਂਦੇ ਹਾਂ ਤਾਂ ਉਹ 'ਚ ਚੰਗਾ ਬੈਕਟੀਰੀਆ ਪੈਦਾ ਨਹੀਂ ਹੁੰਦਾ। ਜਦੋਂ ਆਟੇ ਨੂੰ ਗੁੰਨ੍ਹ ਕੇ 10, 15, 20 ਮਿੰਟ, ਅੱਧਾ ਘੰਟਾ ਰੱਖ ਦਿੱਤਾ ਜਾਂਦਾ ਤਾਂ ਉਹ 'ਚ ਚੰਗਾ ਬੈਕਟੀਰੀਆ ਆਪਣੇ ਆਪ ਹੀ ਬਣਨਾ ਸ਼ੁਰੂ ਹੋ ਜਾਂਦਾ ਤੇ ਜਿਹਦੇ ਨਾਲ ਜਦੋਂ ਰੋਟੀਆਂ ਪੱਕਦੀਆਂ ਨੇ, ਉਹਦੇ ਨਾਲ ਪੇਟ 'ਚ ਗੈਸ ਨਹੀਂ ਬਣਦੀ ਤੇ ਛਾਤੀ 'ਚ ਦਰਦ ਨਹੀਂ ਹੁੰਦੀ, ਤੁਸੀਂ ਪੇਟ ਦੇ ਰੋਗ ਨਹੀਂ ਲੱਗਦੇ। ਤੁਸੀਂ ਵੇਖਿਆ ਹੋਣਾ ਪਿੱਛੇ ਲੋਕਾਂ ਨੂੰ ਬਹੁਤ ਹੀ ਘੱਟ ਦੁੱਖ ਤਕਲੀਫਾਂ ਸਨ ਤੇ ਜਿਹਦੇ ਕਰਕੇ ਉਹ ਸਿਹਤਮੰਦ ਸਨ। ਹੁਣ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਉਹਨਾਂ ਭੈਣਾਂ ਨੂੰ ਕਿ ਜਦੋਂ ਵੀ ਤੁਸੀਂ ਰੋਟੀ ਬਣਾਉਣੀ ਆ ਤਾਂ ਅੱਧਾ ਘੰਟਾ ਪਹਿਲਾਂ ਆਟਾ ਗੁੰਨ੍ਹ ਕੇ ਤੇ ਪਰਾਤ ਦੇ ਵਿੱਚ ਰੱਖ ਦਿਆ ਕਰੋ। ਤੇ ਪਰਾਤ ਜਿਹੜੀ ਸਟੀਲ ਦੀ ਰਹਿਣੀ ਚਾਹੀਦੀ ਹੈ, ਐਲੂਮੀਨੀਅਮ ਦੀ ਪਰਾਤ ਨਹੀਂ ਹੋਣੀ ਚਾਹੀਦੀ। ਤੇ ਇੱਕ ਆਪਾਂ video ਬਣਾਈ ਆ, ਜਿਹੜੀਆਂ ਭੈਣਾਂ ਐਲੂਮੀਨੀਅਮ ਦੀ ਪਰਾਤ 'ਚ ਰੋਟੀ ਪਕਾਉਂਦੀਆਂ ਨੇ, ਉਹਨਾਂ ਨੂੰ ਕੀ ਕੀ ਨੁਕਸਾਨ ਹੁੰਦੇ ਨੇ। ਇੱਕ video ਇੱਥੇ ਬਣੀ ਹੋਈ ਹੈ। ਜਿਹੜੀਆਂ ਭੈਣਾਂ ਪੱਥਰ ਦਾ ਚਕਲਾ ਵੇਲਣਾ ਵਰਤਦੀਆਂ ਨੇ, ਉਹਦੇ ਰੋਟੀ ਪਕਾਉਣ ਦੇ ਨਾਲ ਕੀ ਕੀ ਨੁਕਸਾਨ ਹੁੰਦੇ ਨੇ, ਉਹ ਵੇਖ ਸਕਦੀਆਂ ਨੇ। ਇਸੇ ਤਰ੍ਹਾਂ ਰੋਟੀ ਨੂੰ ਪਕਾਉਣ ਸਮੇਂ ਕਿਹੋ ਜਿਹਾ ਤਵਾ ਵਰਤਣਾ ਚਾਹੀਦਾ, ਉਹਤੇ ਵੀ video ਬਣੀ ਹੈ। ਜਿਹੜੀਆਂ ਔਰਤਾਂ, ਸਾਡੀਆਂ ਭੈਣਾਂ ਗਲਤੀ ਕਰਦੀਆਂ ਨੇ, ਉਹਨਾਂ ਨੂੰ ਕਿਹੜੇ ਕਿਹੜੇ ਪਰਿਵਾਰ ਨੂੰ ਰੋਗ ਲੱਗ ਰਹੇ ਨੇ, ਉਹ ਵੇਖ ਸਕਦੇ ਨੇ। ਅੱਜ ਆਪਾਂ ਗੱਲ ਸਿਰਫ ਆਟਾ ਗੁੰਨ੍ਹ ਕੇ ਜਾਂ ਆਟਾ ਨੂੰ ਕਿਵੇਂ ਗੁੰਨ੍ਹਣਾ ਚਾਹੀਦਾ ਤੇ ਕੀ ਕਰਨਾ ਚਾਹੀਦਾ, ਇਹ ਤੇ ਵੀ ਇੱਕ ਦੋ video ਬਣੀਆਂ, ਇਸ ਚੈਨਲ ਦੇ ਉੱਪਰ ਲੋਡ ਆ, ਜਿਹਦਾ ਨਾਂ principal Bachittar Singh Tarsikka ਆਪਾਂ ਰੱਖਿਆ ਹੋਇਆ। ਬਹੁਤ ਸਾਰੀਆਂ ਭੈਣਾਂ ਨੇ video ਵੇਖੀਆਂ ਨੇ ਤੇ ਉਹਨਾਂ ਦੇ ਵਾਇਸ ਮੈਸੇਜ ਜਾਂ ਉਹਦੇ ਥੱਲੇ ਮੈਸੇਜ ਆਏ ਨੇ, ਉਹ ਪੜ੍ਹ ਕੇ ਹੀ ਪਤਾ ਲੱਗ ਜੂਗਾ ਕਿ ਵਾਕਿਆ ਹੀ ਇਹ ਗਲਤੀਆਂ ਸਾਡੇ ਪਰਿਵਾਰਾਂ 'ਚ ਹੁੰਦੀਆਂ ਰਹੀਆਂ ਲਗਭਗ 75-80%। ਜਿਨ੍ਹਾਂ ਪਰਿਵਾਰਾਂ ਨੇ ਇਹ ਗਲਤੀਆਂ ਦੂਰ ਕਰ ਲਈਆਂ, ਉਹ ਪਰਿਵਾਰਾਂ 'ਚੋਂ ਬਿਮਾਰੀਆਂ ਵੀ ਦੂਰ ਹੋ ਗਈਆਂ, ਉਹਨਾਂ ਪਰਿਵਾਰਾਂ ਦੀ ਸਿਹਤ ਵੀ ਚੰਗੀ ਬਣ ਗਈ। ਗੱਲਾਂ ਤਾਂ ਨਿੱਕੀਆਂ ਨਿੱਕੀਆਂ ਹੁੰਦੀਆਂ ਨੇ, ਕਈ ਵਾਰ ਅਸੀਂ ਧਿਆਨ ਨਹੀਂ ਦਿੰਦੇ, ਜਿਹਦੇ ਕਰਕੇ ਸਾਡੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਨੇ ਆਪਣੇ ਆਪ ਹੀ ਜਕੜ ਲਿਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ। ਇੱਕ video ਬਣਾਈ ਕਿ ਆਟਾ ਗੁੰਨ੍ਹ ਕੇ ਫਰਿੱਜ 'ਚ ਨਹੀਂ ਰੱਖਣਾ ਚਾਹੀਦਾ। ਇਹ video ਵੀ ਹਰ ਇੱਕ ਭੈਣ ਭਰਾ ਨੂੰ ਵੇਖਣੀ ਚਾਹੀਦੀ ਹੈ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।